ਪਰਵਾਹ ਨਹੀਂ ਕਰਨੀ, ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ। ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ। 50,000 ਦਿਓ, 50,000। ਉਹ ਯਾਰ ਕੈਸ਼ੀਅਰ ਮੇਰੇ ਕੋਲ ਰਿਹਾ ਕਰੋ ਯਾਰ, ਕੀ ਕਰਦੇ ਹੁੰਦੇ ਹੋ? ਆ 20 ਆ ਗਿਆ ਯਾਰ, 50,000 ਦੋ ਯਾਰ। ਮੈਂ ਜਦੋਂ 50 ਕਹਿੰਦਾ 50 ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। CM ਮਾਨ ਸਾਹਿਬ ਬਹੁਤ ਘੈਂਟ ਇਨਸਾਨ ਆ, ਹੀਰਾ ਬੰਦਾ ਆ ਉਹ, ਉਹਨਾਂ ਨੂੰ ਮੈਂ ਰਿਕੁਐਸਟ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ, ਨਵੀਆਂ-ਨਵੀਆਂ ਕਹਾਣੀਆਂ ਤੇ ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ CM ਮਾਨ ਤੇ ਮਨਕੀਰਤ ਔਲਖ ਹੜ੍ਹ ਪੀੜਤਾਂ ਦੀ ਸੱਚੀ ਸੇਵਾ। ਪੰਜਾਬ ਦੀ ਧਰਤੀ ਹਮੇਸ਼ਾ ਹੀ ਆਪਣੀ ਦਿਲਦਾਰੀ ਅਤੇ ਭਾਈਚਾਰੇ ਦੀ ਰੂਹ ਕਰਕੇ ਜਾਣੀ ਜਾਂਦੀ ਹੈ। ਇੱਥੇ ਲੋਕ ਦੁੱਖ ਸੁੱਖ ਵਿੱਚ ਇੱਕ ਦੂਜੇ ਦਾ ਸਾਥ ਦੇਣ ਨੂੰ ਆਪਣਾ ਫਰਜ਼ ਸਮਝਦੇ ਹਨ। ਕੁਝ ਦਿਨ ਪਹਿਲਾਂ ਆਏ ਭਿਆਨਕ ਹੜ੍ਹਾਂ ਨੇ ਸੈਂਕੜੇ ਪਰਿਵਾਰਾਂ ਨੂੰ ਬੇਘਰ ਕਰ ਦਿੱਤਾ। ਖੇਤ ਤਬਾਹ ਹੋ ਗਏ, ਘਰਾਂ ਦੇ ਚਿਰਾਗ ਬੁਝ ਗਏ, ਲੋਕ ਆਪਣੇ ਪਿਆਰਿਆਂ ਨੂੰ ਖੋ ਬੈਠੇ, ਕਿਸੇ ਦਾ ਘਰ ਡਿੱਗ ਪਿਆ, ਕਿਸੇ ਦੀ ਕਈ ਸਾਲਾਂ ਦੀ ਮਿਹਨਤ ਨਾਲ ਬਣਾਈ ਕਾਰੋਬਾਰ ਪਾਣੀ ਵਿੱਚ ਵਹਿ ਗਿਆ, ਕਿਸੇ ਦਾ ਖੇਤ ਪਾਣੀ ਵਿੱਚ ਵਹਿ ਗਿਆ। ਇਹੋ ਜਿਹੇ ਵੇਲੇ ਜਦੋਂ ਲੋਕ ਨਿਰਾਸ਼ਾ ਤੇ ਬੇਵਸੀ ਦੇ ਦਰਿਆ ਵਿੱਚ ਡੁੱਬ ਰਹੇ ਸਨ ਤਾਂ ਉਹਨਾਂ ਨੂੰ ਹੌਸਲਾ ਦੇਣ ਲਈ ਦੋ ਨਾਮ ਸਭ ਤੋਂ ਵੱਧ ਚਰਚਾ ਵਿੱਚ ਆਏ: ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਚਮਕਦਾ ਸਿਤਾਰਾ ਮਨਕੀਰਤ ਔਲਖ। ਹੜ੍ਹ ਆਉਣ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਰਾਹਤ ਕਾਰਜ ਸ਼ੁਰੂ ਕੀਤੇ ਗਏ, ਪਰ ਮੁੱਖ ਮੰਤਰੀ ਮਾਨ ਨੇ ਸਿਰਫ ਦਫ਼ਤਰ ਵਿੱਚ ਬੈਠ ਕੇ ਹੁਕਮ ਨਹੀਂ ਦਿੱਤੇ। ਉਹ ਖੁਦ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਗਏ, ਲੋਕਾਂ ਨਾਲ ਮਿਲ ਕੇ ਉਹਨਾਂ ਦਾ ਦਰਦ ਸੁਣਿਆ। ਪਿੰਡ ਦੀਆਂ ਗਲੀਆਂ ਵਿੱਚ ਜਿੱਥੇ ਪਾਣੀ ਛਾਤੀ ਤੱਕ ਚੜ੍ਹਿਆ ਹੋਇਆ ਸੀ, ਉੱਥੇ ਮਾਨ ਸਾਹਿਬ ਬਿਨਾਂ ਕਿਸੇ ਰੋਕ ਟੋਕ ਦੇ ਪਹੁੰਚੇ। ਉਹਨਾਂ ਨੇ ਕਿਹਾ, ਪੰਜਾਬ ਦੀ ਧਰਤੀ ਨੇ ਸਾਨੂੰ ਸਭ ਕੁਝ ਦਿੱਤਾ ਹੈ। ਅੱਜ ਜਦੋਂ ਸਾਡੇ ਭਰਾ ਭੈਣ ਮੁਸੀਬਤ ਵਿੱਚ ਹਨ ਤਾਂ ਇਹ ਮੇਰਾ ਫਰਜ਼ ਹੈ ਕਿ ਮੈਂ ਉਹਨਾਂ ਦੇ ਨਾਲ ਖੜ੍ਹਾ ਰਹਾਂ। ਦੂਜੇ ਪਾਸੇ ਪੰਜਾਬੀ ਗਾਇਕ ਮਨਕੀਰਤ ਔਲਖ ਵੀ ਚੁੱਪ ਨਹੀਂ ਬੈਠੇ। ਉਹ ਆਪਣੇ ਗੀਤਾਂ ਰਾਹੀਂ ਲੋਕਾਂ ਦੇ ਦਿਲਾਂ ਵਿੱਚ ਵਸਦੇ ਹਨ, ਪਰ ਇਸ ਵਾਰ ਉਹਨਾਂ ਨੇ ਆਪਣੀ ਜੇਬ ਖੋਲ੍ਹ ਕੇ ਲੋਕਾਂ ਦਾ ਦਿਲ ਜਿੱਤਿਆ। ਮਨਕੀਰਤ ਨੇ ਹੜ੍ਹ ਪੀੜਤਾਂ ਲਈ ਹਜ਼ਾਰਾਂ ਰੁਪਏ ਦੀ ਰਕਮ ਦਿੱਤੀ। ਉਹਨਾਂ ਕਿਹਾ, ਮੇਰੀ ਕਮਾਈ ਦਾ ਅਸਲੀ ਹੱਕਦਾਰ ਮੇਰੇ ਲੋਕ ਹਨ। ਜਦੋਂ ਮੇਰੇ ਪੰਜਾਬ ਦੇ ਘਰ ਘਰ ਵਿੱਚ ਪਾਣੀ ਵੜਿਆ ਹੋਇਆ ਹੈ, ਮੈਂ ਕਿਵੇਂ ਆਰਾਮ ਨਾਲ ਬੈਠ ਸਕਦਾ ਹਾਂ?
ਇਹ ਹਜ਼ਾਰਾਂ ਤਾਂ ਸਿਰਫ਼ ਇੱਕ ਸ਼ੁਰੂਆਤ ਹੈ। ਮੈਂ ਹਮੇਸ਼ਾ ਲੋਕਾਂ ਦੀ ਮਦਦ ਲਈ ਤਿਆਰ ਹਾਂ। ਜਦੋਂ ਲੋਕਾਂ ਨੇ ਵੇਖਿਆ ਮੁੱਖ ਮੰਤਰੀ ਵੀ ਉਹਨਾਂ ਦੇ ਨਾਲ ਖੜ੍ਹੇ ਹਨ, ਤਾਂ ਪੰਜਾਬ ਦਾ ਨਾਮ ਰੌਸ਼ਨ ਕਰਨ ਵਾਲੇ ਗਾਇਕ ਵੀ ਉਹਨਾਂ ਦੀ ਮਦਦ ਲਈ ਮੈਦਾਨ ਵਿੱਚ ਉਤਰੇ, ਤਾਂ ਉਹਨਾਂ ਦੀਆਂ ਅੱਖਾਂ 'ਚੋਂ ਖੁਸ਼ੀ ਦੇ ਆਂਸੂ ਨਿਕਲ ਪਏ। ਕਿਸੇ ਬਜ਼ੁਰਗ ਮਾਂ ਨੇ ਕਿਹਾ, "ਪੁੱਤ ਦੇ ਰੂਪ ਵਿੱਚ ਰੱਬ ਨੇ ਸਾਨੂੰ ਇਹੋ ਜਿਹੇ ਨੇਕ ਦਿਲ ਬੰਦੇ ਦਿੱਤੇ ਹਨ। ਹੁਣ ਸਾਨੂੰ ਭਰੋਸਾ ਹੋ ਗਿਆ ਕਿ ਸਾਡਾ ਪੰਜਾਬ ਕਦੇ ਵੀ ਇਕੱਲਾ ਨਹੀਂ।" ਹੜ੍ਹ ਵਿੱਚ ਸਭ ਤੋਂ ਵੱਡੀ ਘਾਟ ਸਿਰਫ਼ ਪੈਸਿਆਂ ਦੀ ਨਹੀਂ ਹੁੰਦੀ, ਸਭ ਤੋਂ ਵੱਡੀ ਘਾਟ ਹੁੰਦੀ ਹੈ ਹੌਸਲੇ ਦੀ। ਲੋਕ ਜਦੋਂ ਆਪਣੇ ਘਰ ਟੁੱਟਦੇ ਵੇਖਦੇ ਹਨ ਤਾਂ ਉਹਨਾਂ ਦਾ ਦਿਲ ਟੁੱਟ ਜਾਂਦੇ ਹਨ, ਪਰ ਜਦੋਂ ਉਹ ਵੇਖਦੇ ਹਨ ਕਿ ਸਰਕਾਰਾਂ ਦਾ ਮੁੱਖ ਸੇਵਕ ਵੀ ਉਹਨਾਂ ਦੇ ਨਾਲ ਖੜ੍ਹਾ ਹੈ, ਤਾਂ ਉਹਨਾਂ ਦੇ ਮਨਪਸੰਦ ਗਾਇਕ ਵੀ ਮਦਦ ਲਈ ਤਿਆਰ ਹਨ, ਤਾਂ ਉਹਨਾਂ ਨੂੰ ਜ਼ਿੰਦਗੀ ਦੁਬਾਰਾ ਸ਼ੁਰੂ ਕਰਨ ਦੀ ਤਾਕਤ ਮਿਲਦੀ ਹੈ। ਇਹ ਘਟਨਾ ਨੇ ਲੋਕਾਂ ਦੇ ਦਿਲਾਂ ਵਿੱਚ ਮਾਨ ਅਤੇ ਮਨਕੀਰਤ ਦੋਵਾਂ ਲਈ ਬੇਅੰਤ ਇੱਜ਼ਤ ਵਧਾ ਦਿੱਤੀ। ਜਿੱਥੇ ਮਾਨ ਨੂੰ ਲੋਕਾਂ ਨੇ ਇੱਕ ਸੱਚਾ ਸੇਵਕ ਮੰਨਿਆ, ਉੱਥੇ ਮਨਕੀਰਤ ਨੂੰ ਇੱਕ ਸੱਚਾ ਪੰਜਾਬ ਦਾ ਪੁੱਤਰ ਕਿਹਾ। ਸੋਸ਼ਲ ਮੀਡੀਆ ਤੇ ਲੋਕਾਂ ਨੇ ਦੋਵਾਂ ਦੀਆਂ ਤਸਵੀਰਾਂ ਵੰਡ ਕੇ ਲਿਖਿਆ, "ਪੰਜਾਬੀ ਹੋਣਾ ਮਾਣ ਦੀ ਗੱਲ ਹੈ, ਕਿਉਂਕਿ ਸਾਡੀ ਧਰਤੀ ਤੇ ਇਹੋ ਜਿਹੇ ਦਿਲਦਾਰ ਪੈਦਾ ਹੁੰਦੇ ਰਹਿੰਦੇ ਹਨ।" ਇਹ ਕਹਾਣੀ ਵਿੱਚ ਸਾਡੇ ਲਈ ਇੱਕ ਵੱਡਾ ਸਬਕ ਛੁਪਿਆ ਹੋਇਆ ਹੈ। ਜ਼ਿੰਦਗੀ ਵਿੱਚ ਇਨਸਾਨ ਕਿੰਨਾ ਵੀ ਵੱਡਾ ਹੋ ਜਾਵੇ, ਪਰ ਆਪਣੀਆਂ ਜੜ੍ਹਾਂ ਨੂੰ ਨਾ ਭੁੱਲੋ। ਚਾਹੇ ਕੋਈ ਮੁੱਖ ਮੰਤਰੀ ਹੋਵੇ ਜਾਂ ਗਾਇਕ, ਦੋਵਾਂ ਨੇ ਸਾਬਤ ਕਰ ਦਿੱਤਾ ਕਿ ਪੰਜਾਬੀ ਸੱਭਿਆਚਾਰ ਦੀ ਸਭ ਤੋਂ ਵੱਡੀ ਤਾਕਤ ਸੇਵਾ ਤੇ ਸਾਂਝਾ ਪਿਆਰ ਹੈ। ਹੜ੍ਹ ਦੇ ਪਾਣੀ ਭਾਵੇਂ ਘਰ ਤਬਾਹ ਕਰ ਸਕਦੇ ਹਨ, ਪਰ ਪੰਜਾਬੀਆਂ ਦੇ ਦਿਲਾਂ ਵਿੱਚੋਂ ਦਿਲਦਾਰੀ ਨੂੰ ਨਹੀਂ ਮਿਟਾ ਸਕਦੇ। ਅੱਜ ਜਦੋਂ ਅਸੀਂ ਇਹ ਕਹਾਣੀ ਸੁਣਦੇ ਹਾਂ ਤਾਂ ਸਾਨੂੰ ਅੰਦਰੋਂ ਇਹੀ ਸੁਨੇਹਾ ਮਿਲਦਾ ਹੈ ਕਿ ਦੁੱਖ ਸੁੱਖ ਵਿੱਚ ਇੱਕ ਦੂਜੇ ਦੇ ਨਾਲ ਖੜ੍ਹੇ ਰਹਿਣਾ ਹੀ ਅਸਲੀ ਮਨੁੱਖਤਾ ਹੈ। ਪੈਸੇ ਦੀ ਕੀਮਤ ਘੱਟ ਹੈ, ਪਰ ਹੌਸਲਾ ਦੇਣ ਵਾਲਾ ਹੱਥ ਸਭ ਤੋਂ ਵੱਡੀ ਦਾਤ ਹੁੰਦਾ ਹੈ। CM ਮਾਨ ਤੇ ਮਨਕੀਰਤ ਔਲਖ ਨੇ ਜੋ ਕੀਤਾ, ਉਹ ਸਿਰਫ਼ ਇੱਕ ਰਾਹਤ ਨਹੀਂ ਸੀ, ਸਗੋਂ ਇੱਕ ਜੀਵਤ ਉਦਾਹਰਨ ਸੀ ਕਿ ਪੰਜਾਬ ਦਾ ਹਰ ਪੁੱਤਰ ਧੀ ਸਦਾ ਆਪਣੇ ਭੈਣਾਂ ਭਰਾਵਾਂ ਲਈ ਤਿਆਰ ਰਹਿੰਦਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਸਮਝ ਕੇ ਮਾਫ ਕਰਨਾ।